ਗੁਰਲਾਲ ਬਰਾੜ ਭਾਜੀ ਸੌਫਟ ਟਾਰਗੇਟ ਹੀ ਸੀ।
ਉਹਦਾ ਬਦਲਾ।
ਗੁਰਲਾਲ ਬਰਾੜ ਭਾਜੀ ਇੰਨਾ ਚੰਗਾ ਇਨਸਾਨ ਸੀ ਨਾ, ਨਾ ਭਾਜੀ ਉਹਦਾ ਕੋਈ ਲਿੰਕ ਸੀ ਕਿਸੇ ਨੇ, ਮਤਲਬ ਐ ਪਹਿਲਾਂ ਲੋਰੈਂਸ ਹੋਰਾਂ ਨਾਲ ਰਿਹਾ ਉਹ ਜਦੋਂ ਪੜ੍ਹਦਾ ਸੀ ਉੱਥੇ, ਲੇਕਿਨ ਭਾਜੀ ਉਹਦਾ ਬਦਮਾਸ਼ੀ ਨਾਲ ਕੋਈ ਲਿੰਕ ਹੀ ਨਹੀਂ ਸੀ। ਉਹ ਤਾਂ ਭਾਜੀ ਜਿੰਮ ਜੁੰਮ ਲਾਉਣ ਵਾਲਾ, ਬੋਡੀ ਬਿਲਡਿੰਗ ਵਾਲਾ ਮੁੰਡਾ ਸੀਗਾ। ਉਹ ਤਾਂ ਆਪਣੀ ਜਿੰਮ ਖੋਲ੍ਹਣੀ ਚਾਹੁੰਦਾ ਸੀਗਾ ਚੰਗੀ। ਉਹ ਤਾਂ ਚੰਡੀਗੜ੍ਹ ਰਹਿੰਦਾ ਸੀ, ਆਪਣਾ ਇੰਜੋਏ ਕਰਦਾ ਸੀ।
ਹੂੰ
ਉਹ ਤਾਂ ਭਾਜੀ ਇਹਨਾਂ ਨੇ ਕੀ ਕੀਤਾ, ਜਿਹੜੇ ਜਿਨ੍ਹਾਂ ਤੋਂ ਮਰਵਾਇਆ ਚਸਕੇ ਹੋਰਾਂ ਤੋਂ, ਇੱਕ ਅ, ਅਮਨਾ ਸੀਗਾ, ਅਮਨਾ ਤਾਂ ਮਾਰ ਹੀ ਦਿੱਤਾ ਇਹਨਾਂ ਨੇ, ਗੋਲਡੀ ਨੇ ਮਰਵਾ ਹੀ ਦਿੱਤਾ।
ਹੂੰ ਹੂੰ
ਤੇ ਚਸਕਾ ਤੇ ਅਮਨ ਇਹ ਖੋਹਣ ਤਾਂ ਬਾਈਕ ਆਏ ਸੀਗੇ। ਇਹਨਾਂ ਨੇ ਦੇਖਿਆ ਗੁਰਲਾਲ ਬਰਾੜ ਪਾਰਾ ਕਲੱਬ ਅੱਗੇ ਖੜ੍ਹਾ। ਇਹਨਾਂ ਨੇ ਫੋਨ ਕੀਤਾ ਇਹਨੂੰ, ਲੱਕੀ ਪਟਿਆਲਾ ਨੂੰ। ਲੱਕੀ ਨੇ ਕਹਿਤਾ ਮਾਰ ਦੋ, ਐਵੇਂ ਮਾਰਿਆ ਇਹਨਾਂ ਦਾ, ਲਾਟਰੀ ਲੱਗ ਗਈ ਇਹਨਾਂ ਦੀ, ਸ- ਸਮਝੇ ਜੀ?
ਅੱਛਾ, ਇਸ ਤਰੀਕੇ ਨਾਲ ਮਾਰਿਆ।
ਇਸ ਤਰੀਕੇ ਨਾਲ ਮਾਰਿਆ। ਉਹ ਆਏ ਤਾਂ ਬਾਈਕ ਖੋਹਣ ਸੀਗੇ ਕਿਸੇ ਕੰਮ ਕਰਨ ਲਈ। ਉਹਨਾਂ ਨੇ ਦੇਖਿਆ ਗੁਰਲਾਲ ਬਰਾੜ ਖੜ੍ਹਾ, ਉਹਨਾਂ ਨੇ ਫੋਨ ਕੀਤਾ ਕਿ ਗੁਰਲਾਲ ਬਰਾੜ ਖੜ੍ਹਾ, ਉਹ ਗੁਰਲਾਲ ਬਰਾੜ ਨੂੰ ਮਾਰ ਗਏ।
ਗੋਲਡੀ ਗੋਲਡੀ ਨਾਲ ਬਦਲਾ ਲੈਣ ਜਾਂ ਗੋਲਡੀ
ਗੋਲਡੀ ਤਾਂ ਭਾਜੀ ਉਦੋਂ ਇਸ ਲਾਈਨ 'ਚ ਆਇਆ ਹੀ ਨਹੀਂ ਸੀ। ਗੋਲਡੀ ਦੀ ਤਾਂ ਐਂਟਰੀ ਗੁਰਲਾਲ ਬਰਾੜ ਦੇ ਮਰਡਰ ਤੋਂ ਬਾਅਦ ਹੋਈ ਹੈ। ਉਹ ਤਾਂ ਚ- ਕੈਨੇਡਾ ਸੀ ਵਧੀਆ, ਉਹਦੇ ਕੋਲ ਆਪਦੇ ਦੋ ਟਰੱਕ ਸੀਗੇ ਭਾਜੀ। ਉਹ ਇਹ ਉਹਦਾ ਭਰਾ ਮਰਨ ਤੋਂ ਬਾਅਦ ਉਹਨੇ ਆਪਦੇ ਦੋਨੋਂ ਟਰੱਕ ਵੇਚੇ, ਇਸ ਲਾਈਨ 'ਚ ਕੁੱਦ ਗਿਆ ਸਿੱਧਾ।
ਗੁਰਲਾਲ ਦਾ ਬਦਲਾ ਲੈਣ ਵਾਸਤੇ ਉਹ ਲਾਈਨ 'ਚ ਆਇਆ ਸੀ, ਪਹਿਲਾਂ ਨਹੀਂ ਸੀ?
ਹਾਂਜੀ। ਨਹੀਂ।
ਪਹਿਲਾਂ ਇਕੱਲਾ ਲਾਰੈਂਸ ਹੀ ਸੀਗਾ ਜੋ ਵੀ ਸੀ।
ਹਾਂਜੀ।
ਉਹ ਬਾਅਦ
ਤੁਸੀਂ ਕਦੇ ਵੀ ਨਾਮ ਸੁਣਿਆ ਸੀ ਅੱਗੇ? ਪਹਿਲਾਂ ਲਾਰੈਂਸ ਦਾ ਨਾਮ ਤਾਂ ਤੁਸੀਂ ਸੁਣਦੇ ਹੋਵੋਗੇ,
ਲਾਰੈਂਸ ਦਾ ਨਾਮ ਤਾਂ ਸੁਣਿਆ ਸੀ, ਗੁਰਲਾਲ ਬਰਾੜ ਦਾ ਨਾਮ ਬਹੁਤ, ਮਤਲਬ ਗੋਲਡੀ ਬਰਾੜ ਦਾ ਨਾਮ ਬੜਾ ਲੇਟ ਬਾਅਦ ਹੀ, ਜਦੋਂ ਗੁਰਲਾਲ ਬਰਾੜ ਦਾ ਕਤਲ ਹੁੰਦਾ ਉਸ ਤੋਂ ਬਾਅਦ ਹੀ ਨਾਮ ਆਉਂਦਾ ਉਹਦਾ।
ਅੱਗੋਂ ਗੋਲਡੀ ਦਾ ਨਹੀਂ। ਹੂੰ, ਬਿਲਕੁਲ।
ਗੁਰਲਾਲ ਬਰਾੜ ਦਾ ਬਦਲਾ ਮੇਰੇ ਖਿਆਲ ਗੁਰਲਾਲ ਭਲਵਾਨ ਇਹਨਾਂ ਨੇ ਮਾਰ ਕੇ ਇੱਕ ਉਹਦਾ ਨਾਮ ਲਾਤਾ।
ਹਾਂ ਹੂੰ।
ਉਹ ਵੀ ਕਹਿੰਦੇ, ਮੈਂ ਉਹਦੇ ਫਾਦਰ ਨਾਲ ਵੀ ਕਿਸੇ ਦਿਨ ਗੱਲਬਾਤ, ਇੱਕ ਦਿਨ ਗੱਲਬਾਤ ਕੀਤੀ ਸੀ, ਉਹ ਵੀ ਕਹਿੰਦੇ ਪਤਾ ਨਹੀਂ ਸੌਫਟ ਟਾਰਗੇਟ ਹੀ ਸੀ ਕੋਈ।
ਕੀ ਕਹਿ ਸਕਦੇ ਹਾਂ ਭਾਜੀ, ਹੈ ਤਾਂ ਹੁੰਦੇ ਤਾਂ ਸੌਫਟ ਟਾਰਗੇਟ ਹੀ ਨੇ।
ਹੂੰ ਉਹਦਾ ਬਦਲਾ ਲੈਣ ਦੇ ਕਹਿਣ ਤੇ ਵਿੱਕੀ ਮਿੱਡੂਖੇੜਾ ਮਾਰਤਾ।
ਹਾਂਜੀ। ਵਿੱਕੀ ਪਿੱਛੇ ਸਿੱਧੂ ਗਿਆ।
ਮਤਲਬ ਇਹ ਸਿੱਧਮ ਸਿੱਧੀ ਆਪਸ 'ਚ ਨਹੀਂ ਹੁੰਦੇ ਜ਼ਿਆਦਾ।
ਸਿੱਧੇ ਆਪਸ ਚ ਕਿਵੇਂ ਆਉਣਗੇ? ਹੁਣ ਲਾਰੈਂਸ ਜੇਲ੍ਹ 'ਚ ਆ।
ਹੂੰ
ਠੀਕ ਹੈ ਜੀ। ਬਾਕੀ ਦਵਿੰਦਰ ਮਰ ਗਿਆ, ਬਾਕੀ ਇਹ ਲੱਕੀ ਪਟਿਆਲਾ ਬਾਹਰ ਬੈਠਾ ਆ।
ਹੂੰ ਵਿੱਕੀ ਦਾ ਕੋਈ ਲੈਣਾ ਦੇਣਾ ਸੀਗਾ ਇਹਨਾਂ ਨਾਲ?
ਨਹੀਂ, ਪਹਿਲਾਂ ਸੀਗਾ ਜਿਵੇਂ ਲਾਰੈਂਸ ਨਾਲ ਦੋਸਤੀ ਸੀ।
ਕੋਈ ਸਟੂਡੈਂਟ ਪੋਲਿਟਿਕਸ ਦਾ ਉਹ ਐਕਟਿਵ ਸੀਗਾ, ਬਟ ਗੈਂਗਸਟਰਵਾਦ ਨਾਲ ਉਹਦਾ ਕੋਈ
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਸੀ। ਸੌਫਟ ਟਾਰਗੇਟ,
ਕੋਈ ਸੌਫਟ ਟਾਰਗੇਟ। ਮਤਲਬ ਇਹ ਜਿੰਨੇ ਵੀ ਬਦਲਿਆਂ ਦੇ ਸਟੇਟਸ ਪੈਂਦੇ ਆ, ਸਾਰੇ ਸੌਫਟ ਟਾਰਗੇਟ ਹੀ ਆ। ਮੈਂ ਜਿਵੇਂ ਸ਼ੁਰੂਆਤ ਤੋਂ ਗੁਰਲਾਲ ਬਰਾੜ ਤੋਂ ਸ਼ੁਰੂ ਕਰਕੇ ਸਿੱਧੂ।
ਸੌਫਟ ਹੈ। ਤੁਸੀਂ ਮੇਰੇ ਕੋਲ ਨਾਮ ਲਈ ਜਾਓ, ਮੈਂ ਤੁਹਾਨੂੰ ਦੱਸੀ ਜਾਊਂਗਾ।
ਵਿੱਕੀ ਦਾ ਕਤਲ ਕਿਉਂ ਕੀਤਾ?
ਹਾਂਜੀ।
ਵਿੱਕੀ ਦਾ ਕਤਲ ਕਿਉਂ ਕੀਤਾ ਗਿਆ? ਤੁਸੀਂ ਤਾਂ ਉਦੋਂ ਗਰੁੱਪ 'ਚ ਹੋਣੇ ਹੋ, ਲੋਰੈਂਸ ਦੇ ਗਰੁੱਪ 'ਚ ਹੀ ਸੀਗੇ।
ਵਿੱਕੀ ਦਾ ਭਾਜੀ ਗਰੁੱਪ 'ਚ ਸੀਗੇ ਨਹੀਂ ਸੀਗੇ, ਬਣਾ ਤਾਂ ਦਿੱਤੇ। ਵਿੱਕੀ ਦਾ ਮਰਡਰ ਭਾਜੀ ਸਿਰਫ ਇਹਨਾਂ ਨੇ, ਲੱਕੀ ਹੋਰਾਂ ਨੇ ਚੰਡੀਗੜ੍ਹ 'ਚ ਮਸ਼ਹੂਰੀ ਲਈ ਕੀਤਾ ਸਿਰਫ, ਵੀ ਅਸੀਂ ਐਡੇ ਬੜੇ ਬੰਦੇ ਨੂੰ ਵੀ ਮਾਰ ਸਕਦੇ ਹਾਂ, ਤਾਂ ਕੱਲ੍ਹ ਨੂੰ ਕਿਸੇ ਬਿਜ਼ਨਸਮੈਨ ਤੋਂ ਪੈਸੇ ਮੰਗਣਗੇ, ਅਗਲਾ ਕਹਿੰਦਾ ਯਾਰ ਵਿੱਕੀ ਵਰਗਾ ਨਹੀਂ ਛੱਡਿਆ ਸੀ ਕੋਈ ਚੀਜ਼ ਆ।
ਸਿਰਫ ਮਸ਼ਹੂਰੀ ਲਈ। ਜਿਹਦਾ ਇਹਦਾ ਨਾਮ ਐਡਾ ਰਸੂਖ, ਅਕਾਲੀ ਦਲ ਦੇ ਵਿੱਚ ਐਡਾ ਨਾਮ ਸੀ ਇਹਦਾ।
ਮਤਲਬ ਖੁਦ ਵੀ ਮਤਲਬ ਬਦਮਾਸ਼ੀ ਟਾਈਪ 'ਚ ਵੀ ਜਿਵੇਂ ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਤਾਂ ਸੀ ਨਾ, ਵੀ ਦਲੇਰੀ ਮਤਲਬ ਬੰਦੇ ਤਾਂ ਸੀ ਨਾਲ।
ਦਲੇਰੀ ਤਾਂ ਸੀ। ਹੂੰ
ਖੁਦ ਉਹਦੇ ਕੋਲ ਥਰਟੀ ਦਾ ਪਿਸਟਲ ਹੁੰਦਾ ਸੀ।
ਹੂੰ
ਜਦੋਂ ਭਾਜੀ ਤੁਸੀਂ ਸ਼ਾਇਦ ਵੀਡੀਓ ਦੇਖੀ ਹੋਣੀ ਵਿੱਕੀ ਦੇ ਮਰਡਰ ਦੀ, ਉਹ ਫੋਨ ਨਹੀਂ ਮਾਰਦਾ, ਉਹ ਗੈਂਗਸਟਰ ਭੱਜ ਲੈਂਦਾ।
ਵੀਡੀਓ ਮੈਂ ਦੇਖ। ਹੂੰ ਹਾਂ, ਉਹਨਾਂ ਨੂੰ ਐਂ ਲੱਗਦਾ ਵੀ ਵੀ ਇਹਨੇ ਕੱਢ ਲਈ ਆਪਣੀ, ਇਹਨੇ ਕੱਢ ਲਿਆ ਆਪਣਾ।
ਉਹਨਾਂ ਨੂੰ ਲੱਗਦਾ ਵੀ ਇਹਨੇ ਥਰਟੀ ਦਾ ਕੱਢ ਲਿਆ। ਭਾਜੀ ਅਸਲ 'ਚ ਉਹ ਪਿਆ ਸੀ ਪਰਲੇ ਪਾਸੇ, ਉਹ ਪਰਲੇ ਪਾਸੇ ਤਾਂ ਨਹੀਂ ਜਾਂਦਾ, ਉੱਧਰ ਸ਼ੂਟਰ ਹੁੰਦਾ, ਉਹਨੂੰ ਐਂ ਲੱਗਦਾ ਮੇਰੇ ਸਿਰ 'ਚ ਮਾਰੂਗਾ, ਉਹਦਾ ਪਿਸਟਲ ਲੜ ਜਾਂਦਾ।
ਹਾਂ, ਸਿਰ 'ਚ।
ਦੇਖੋ ਕੱਢ ਜੇ ਉਹ ਕੱਢ ਜੇ ਉਹ ਜਾਂਦਾ ਕੱਢ ਲੈਂਦਾ ਤਾਂ ਨਿਕਲ ਜਾਂਦਾ, ਕਿਉਂਕਿ ਪਰਲੇ ਦਾ ਪਿਸਟਲ ਲੜ ਗਿਆ ਸੀ।
ਅੱਛਾ, ਉਧਰਲੇ ਦਾ ਪਿਸਟਲ ਲੜ ਗਿਆ ਸੀ। ਉਹ ਗਿਆ ਸੀ ਉੱਧਰ ਆਪਣਾ ਪਿਸਟਲ, ਗੱਡੀ ਵੱਲ ਭੱਜ ਕੇ ਦੁਬਾਰਾ ਗਿਆ ਸੀ, ਆਪਣਾ ਪਿਸ ਪਿਸਟਲ ਕੱਢਣ ਵਾਸਤੇ ਗਿਆ ਸੀ।
ਹਾਂ ਹਾਂ, ਪਰਲੇ ਪਾਸੇ ਉਹ ਤਾਂ ਨਹੀਂ ਗਿਆ ਹੈਗਾ, ਕੱਦ ਛੋਟਾ ਸੀ, ਪਰਲੇ ਪਾਸੇ ਸ਼ੂਟਰ ਖੜਾ ਸੀ, ਉਹਨੂੰ ਐਂ ਸੀ ਵੀ ਮੇਰੇ ਸਿਰ 'ਚ ਮਾਰੂਗਾ, ਉਹ ਤਾਂ ਨਹੀਂ ਗਿਆ ਹੈਗਾ, ਉਹ ਪਰਲੇ ਪਾਸੇ ਵਾਲੇ ਦਾ ਪਿਸਟਲ ਲੜ ਜਾਂਦਾ।
ਹੂੰ
ਦੇਖੋ ਕਿਸਮਤ।
ਹੂੰ
ਪਰ ਵਿੱਕੀ ਦੀ ਮੌਤ ਲਿਖੀ ਹੋਈ ਸੀ,
ਮੌਤ ਲਿਖੀ ਸੀ, ਪਰ ਜਿਵੇਂ ਕਹਿੰਦੇ ਆ ਮੌਕਾ ਮਿਲਦਾ, ਮੌਕਾ ਵੀ ਉਸ ਨੂੰ ਇੱਕ ਵਾਰੀ ਮਿਲ ਗਿਆ ਸੀ। ਤੁਸੀਂ ਕਿਹਾ ਵੀ ਪਿਸਟਲ ਪਿਸਟਲ ਲੜ ਗਈ ਸੀ ਉਹਦੇ ਨਾਲ।
ਮਿਲ ਗਿਆ ਸੀ। ਬਿਲਕੁਲ
ਇਹ ਵੀ ਰੱਬ ਦੇਖੋ, ਪਿਸਟਲ ਇੱਦਾਂ ਕੋਈ ਬੰਦਾ ਇਹੋ ਜਿਹਾ ਛੱਡ ਕੇ ਜਾਂਦਾ ਨਹੀਂ, ਉਹ ਵੀ ਗੱਡੀ 'ਚ ਨਹੀਂ ਛੱਡਦਾ।
ਬਿਲਕੁਲ, ਉਹ ਉਹਦੀ ਲਿਖੀ ਹੋਈ ਸੀ ਨਾ।
ਉਹਦੀ ਲਿਖੀ ਹੋਈ ਸੀ ਉਹ ਤਾਂ ਵੀ ਉਹ ਛੱਡ ਕੇ ਚਲਾ ਗਿਆ।
ਜੇ ਉਹਦੇ ਕੋਲ ਥਰਟੀ ਦਾ ਹੁੰਦਾ ਭਾਜੀ, ਥਰਟੀ ਦਾ ਵੈਪਨ ਬਹੁਤ ਡੈਡਲੀ ਹੁੰਦਾ। ਨਾਲੇ ਇੱਕ ਚੀਜ਼ ਹੋਰ ਹੁੰਦੀ ਹੈ, ਮੈਂ ਦੇਖੀ ਹੈ, ਜਿਹੜੇ ਐਵੇਂ ਸੌਫਟ ਟਾਰਗੇਟ ਨੂੰ ਮਾਰਨ ਆਉਂਦੇ ਆ ਨਾ, ਉਹ ਵੀ ਕੋਈ ਬਹੁਤ ਵੱਡੇ ਫੰਨੇ ਖਾਂ ਨਹੀਂ ਹੁੰਦੇ ਹੈਗੇ, ਠੀਕ ਹੈ।
ਨਹੀਂ, ਉਹ ਹੂੰ ਬੱਚੇ ਜਿਹੇ ਹੀ ਹੁੰਦੇ ਨੇ।
ਉਹ ਉਹ ਬਸ ਐਂ ਕਰਨ ਆਉਂਦੇ ਆ ਕਿ ਗੋਲੀਆਂ ਮਾਰਨੀਆਂ ਨੇ, ਨਿਕਲ ਆਉਣਾ ਆਪਾਂ ਤਾਂ, ਠੀਕ ਹੈ।
ਹੂੰ
ਉਹ ਜੇ ਅੱਗੋਂ ਗੋਲੀ ਚੱਲ ਜਾਂਦੀ ਨਾ ਤਾਂ ਭਾਜੀ ਸਿਨੈਰੀਓ ਚੇਂਜ ਹੋ ਜਾਂਦਾ ਉਸ ਚੀਜ਼ ਦਾ,
ਭੱਜ ਲੈਂਦੇ ਉਹ।
ਤਾਂ ਉਸ ਚੀਜ਼ ਦਾ ਸਿਨੈਰੀਓ ਕੋਈ ਹੋਰ ਹੁੰਦਾ, ਹੋ ਸਕਦਾ ਉਹਨਾਂ ਚੋਂ ਇੱਕ ਮਰ ਜਾਂਦਾ।
ਹੂੰ
ਹੁਣ ਭਾਜੀ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ, ਤੁਸੀਂ ਸੁਣ ਕੇ ਹੱਸੋਗੇ। ਇਹੀ ਵਿੱਕੀ ਦੇ ਮਰਡਰ 'ਚ ਹੈ ਮੁੰਡਾ, ਉਹ ਲੈਫਟੀ ਹਰਿਆਣੇ ਦਾ ਸ਼ੂਟਰ ਹੈ, ਕੌਸ਼ਲ ਗੈਂਗ ਦਾ, ਜਿਹਨੇ ਵਿੱਕੀ ਮਾਰਿਆ।
ਹੂੰ
ਉਹਦੀ ਪਿੰਜੌਰ ਪੇਸ਼ੀ ਸੀ, ਕਾਲਕਾ ਪਿੰਜੌਰ।
ਹੂੰ
ਉੱਥੇ ਉਹਨੂੰ ਉਹਦੀ ਗੈਂਗ ਦੇ ਬੰਦੇ ਭਜਾਣ ਆਏ
ਅੱਛਾ, ਕਸਟਡੀ 'ਚ।
ਕਸਟਡੀ 'ਚੋਂ। ਉਹਨੂੰ ਲੱਗਿਆ ਭਾਜੀ ਮੈਨੂੰ ਮਾਰਨ ਆ ਗਏ।
ਅੱਛਾ।
ਉਹ ਭਾਜੀ ਪੁਲਿਸ ਨੂੰ ਕਹਿੰਦਾ ਮੈਨੂੰ ਬਾਥਰੂਮ 'ਚ ਵਾੜ ਲਓ, ਮੈਨੂੰ ਮਾਰਨ ਆ ਗਏ, ਦੂਜੀ ਗੈਂਗ ਹੈ। ਚਲੋ ਭਾਜੀ ਉਹ ਬੰਦੇ ਨਿਕਲ ਜਾਂਦੇ ਆ, ਉਹ ਤਾਂ ਬਾਅਦ 'ਚ ਪਤਾ ਲੱਗਦਾ ਉਹ ਉਹਨੂੰ ਭਜਾਣ ਆਏ ਸੀ।
ਵੈਸੇ ਗੈਂਗਸਟਰ ਸੁਣਿਆ ਵੀ ਵੈਸੇ ਦਲੇਰੀ ਤਾਂ ਬਹੁਤ ਦਿਖਾਉਂਦੇ ਆ, ਪਰ ਅੰਡ- ਅੰਦਰੋਂ ਜਿਹੜਾ ਇਹਨਾਂ ਨੂੰ ਬਹੁਤ ਡਰ ਹੁੰਦਾ। ਕੀ ਇਹ ਗੱਲ ਸੱਚੀ?
ਜਿਹੜੇ ਆ ਵੱਡੇ ਗੈਂਗਸਟਰ ਆ ਨਾ ਭਾਜੀ, ਕੋਈ ਕੋਈ ਕ੍ਰਾਈਮ ਹੁੰਦਾ, ਇਹ ਪੁਲਿਸ ਨੂੰ ਪਹਿਲਾਂ ਹੀ ਜਾ ਕੇ ਸਾਰਾ ਕੁਝ ਦੱਸ ਦਿੰਦੇ ਆ ਵੀ ਇੱਕ ਤਾਂ ਇਹ ਚੀਜ਼ ਚਾਹੁੰਦੇ ਆ ਵੀ ਅਸੀਂ ਵੱਡੇ ਗੈਂਗਸਟਰ ਹਾਂ, ਸਾਡੇ ਥੱਪੜ ਨਾ ਵੱਜੇ, ਤੇ ਇੱਕ ਇੱਕ ਭਾਜੀ ਵੀ ਸਾਨੂੰ ਕੀ ਟੈਨਸ਼ਨ ਹੈ, ਜੇਲ੍ਹ 'ਚ ਤਾਂ ਬੈਠੇ ਆ, ਸਾਰਾ ਕੁਝ ਕਹਿੰਦੇ ਆ।
ਹੂੰ ਅੱਛਾ।
ਹੁਣ ਭਾਜੀ ਉਹ ਕਨਫੈਸ਼ਨ ਤਾਂ ਚਾਹੇ ਆਪਾਂ ਜੇਲ੍ਹ 'ਚ ਆ ਚਾਹੇ ਬਾਹਰ ਆ, ਉਹ ਕਨਫੈਸ਼ਨ ਤਾਂ ਐਲੀਜੀਬਲ ਹੁੰਦਾ ਹੀ ਨਹੀਂ ਹੈਗਾ ਕੋਰਟ 'ਚ।
ਹੂੰ।
ਕੋਰਟ 'ਚ ਇਹਨਾਂ ਖਿਲਾਫ ਗਵਾਹੀ ਦਿੰਦਾ ਨਹੀਂ ਕੋਈ।
ਕੋਰਟ 'ਚ ਨਹੀਂ। ਹੂੰ
ਹੁਣ ਮੂਸੇ ਵਾਲੇ ਕੇਸ 'ਚ ਵੀ ਹਲੇ ਗਵਾਹੀ ਤਾਂ ਨਹੀਂ ਹੋਈ,
ਹੂੰ
ਚਾਰਜ ਤੇ ਤਾਂ ਲੱਗ ਗਿਆ ਕੇਸ ਚਾਰਜ ਤੇ, ਲੇਕਿਨ ਹਲੇ ਗਵਾਹੀ ਹੋਈ ਨਹੀਂ। ਗਵਾਹੀ ਤੋਂ ਬਾਅਦ ਹੀ ਪਤਾ ਲੱਗੇਗਾ ਕੇਸ ਦਾ ਸਿਨੈਰੀਓ ਕੀ ਬਣਦਾ।
ਨਾਲੇ ਕੋਰਟ 'ਚ ਕਹਿੰਦੇ ਵੀ ਫੇਸਬੁੱਕ ਤੇ ਤਾਂ ਕਹਿੰਦੇ ਵੀ ਅਸੀਂ ਮਾਰਿਆ, ਕੋਰਟ 'ਚ ਜਾ ਕੇ ਬਦਲ ਜਾਂਦੇ ਨੇ।
ਭਾਜੀ ਫੇਸਬੁੱਕ ਦਾ ਕੀ, ਜੱਜ ਉਸ ਚੀਜ਼ ਨੂੰ ਮੰਨਦਾ ਹੀ ਨਹੀਂ, ਪ੍ਰੈਸ ਵਾਲੇ ਪ੍ਰੈਸ ਨੋਟ ਨੂੰ ਨਹੀਂ, ਫੇਸਬੁੱਕ ਨੂੰ ਨਹੀਂ, ਉਹ ਇਸ ਚੀਜ਼ ਨੂੰ ਮੰਨਦਾ ਹੀ ਨਹੀਂ। ਉਹ ਕਹਿੰਦਾ ਹਾਰਡਕੋਰ ਗਵਾਹ ਹੈ, ਉਹ ਲੈ ਕੇ ਆਓ ਜਿਹੜਾ ਕਵੇ ਵੀ ਹਾਂ ਅਸੀਂ ਉਹਨੂੰ ਦੇਖਿਆ। ਹੁਣ ਜਿਹੜੇ ਦੋ ਮੁੰਡੇ ਨਾਲ ਸੀ, ਜੇ ਉਹ ਸ਼ੂਟਰਾਂ ਨੂੰ ਰਿਕੋਗਨਾਈਜ਼ ਕਰਨਗੇ ਤਾਂ ਭਾਜੀ ਉਹਨਾਂ ਨੂੰ ਸਜ਼ਾ ਹੋਏਗੀ। ਜੇ ਉਹਨਾਂ ਨੇ ਕਹਿਤਾ ਵੀ ਨਹੀਂ ਸਾਨੂੰ ਤਾਂ ਇਹਨਾਂ ਦੀ ਪਹਿਚਾਣ ਨਹੀਂ, ਤਾਂ ਭਾਜੀ ਉਹ ਤਾਂ ਬਰੀ ਹੀ ਹੋਣਗੇ।
ਪਰ ਚਲੋ ਉਹ ਮੁੰਡੇ ਨਾਲ ਖੜੇ ਨੇ ਲੱਗਦਾ ਪਰਿਵਾਰ ਦੇ।
ਚਲੋ ਖੜੇ ਨੇ, ਚੰਗੀ ਗੱਲ ਹੈ ਭਾਜੀ, ਆਪਾਂ ਤਾਂ ਕਹਿੰਦੇ ਹਾਂ।
ਹੂੰ
ਮੈਂ ਵੈਸੇ ਦੱਸ ਰਿਹਾ ਤੁਹਾਨੂੰ, ਮੈਂ ਮੈਂ ਦੋਨੋਂ ਟਾਈਪ ਦਾ ਤੁਹਾਨੂੰ ਦੱਸ ਰਿਹਾ।
ਹੂੰ
ਜੇ ਉਹ ਕਹਿਣਗੇ ਤਾਂ ਸਜ਼ਾ ਹੋ ਜਾਏਗੀ, ਜੇ ਉਹ ਕਹਿਣਗੇ ਤਾਂ ਨਹੀਂ। ਮਤਲਬ ਜੱਜ ਗਵਾਹ ਦਾ ਭੁੱਖਾ ਹੈ, ਜਿਹੜਾ ਕੇਸ ਹੈ ਉਹ ਗਵਾਹ ਦਾ ਭੁੱਖਾ ਆ। ਤੇ ਕੇਸ 'ਚ ਡਿਪੈਂਡ ਕਰਦਾ ਆ ਕਿ ਪੁਲਿਸ ਕੋਲੇ ਕੀ ਸਬੂਤ ਸੀਗੇ, ਪੁਲਿਸ ਨੇ ਚਲਾਨ ਕਿਵੇਂ ਦਾ ਬੰਨਿਆ। ਹੁਣ ਬਾਬਾ ਸਿੱਦੀਕੀ ਮਰਡਰ ਹੈ ਭਾਜੀ, ਸਿੱਧੂ ਦਾ ਮਰਡਰ ਇੰਨਾ ਫੇਮਸ ਸੀਗਾ, ਸਿੱਧੂ ਬਿੱਲ ਬੋਰਡ ਤੱਕ ਰਹਿੰਦਾ ਸੀ।
ਹੂੰ
ਚਲੋ ਬਾਬਾ ਸਿੱਦੀਕੀ ਤਾਂ ਬਿੱਲ ਬੋਰਡ ਤੱਕ ਰਿਹਾ ਵੀ ਨਹੀਂ।
ਹੂੰ
ਬਾਬਾ ਸਿੱਦੀਕੀ ਦੇ ਮਰਡਰ ਦਾ ਭਾਜੀ ਇਕਵੰਜਾ ਸੌ ਪੇਜਾਂ ਦਾ ਚਲਾਨ ਹੈ, ਇਕਵੰਜਾ ਸੌ ਪੇਜਾਂ ਦੀ ਚਾਰਜ ਪੇਜਾਂ ਦਾ ਚਲਾਨ ਹੈ, ਇਕਵੰਜਾ ਸੌ ਪੇਜਾਂ ਦੀ ਚਾਰਜ ਸ਼ੀਟ ਛੋਟੀ ਨਹੀਂ ਹੁੰਦੀ।
ਇਕਵੰਜਾ ਸੌ ਪੇਜ। ਹੂੰ।
ਤਾਂ ਉਸ ਕੇਸ 'ਚ ਸਮਝ ਲਓ ਪੁਲਿਸ ਨੇ ਬਹੁਤ।